ਜੈ ਵਾਲਮੀਕੀ ਜੀ, ਜੈ ਭੀਮ ਜੀ। ਜਿਸ ਤਰ੍ਹਾਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਅ, ਜੋ ਜਿਮਨੀ ਚੋਣਾਂ ਵਿਧਾਨ ਸਭਾ ਹਲਕਾ ਤਰਨ ਤਾਰਨ ਤੋਂ ਹੋਣ ਜਾ ਰਹੀਆਂ ਨੇ, ਉਸ ਦੇ ਵਿੱਚ ਜੋ ਆਜ਼ਾਦ ਉਮੀਦਵਾਰ ਅ, ਅ, ਖੜੇ ਹੋਏ ਨੇ ਜੀ, ਉਹ ਨੇ ਸਾਡੀ ਬਹੁਤ ਹੀ ਰਿਸਪੈਕਟਡ ਸਿਸਟਰ ਹਰਬਿੰਦਰ ਕੌਰ ਉਜ਼ਮਾ ਅ, ਜੀ। ਬਹੁਤ ਹੀ ਅਮ, ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਪ੍ਰਸਾਰ ਚੱਲ ਰਿਹਾ ਹੈਗਾ ਜੀ। ਸੋ you know ਜੋ ਆਜ਼ਾਦ ਉਮੀਦਵਾਰ ਖੜੇ ਹੋਏ ਨੇ, ਇੰਟਰਨੈਸ਼ਨਲ ਵਾਲਮੀਕਨ ਪਰਿਵਾਰ ਉਹਨਾਂ ਦੀ ਫੁੱਲ ਸਪੋਰਟ ਕਰਦਾ ਹੈਗਾ ਜੀ। ਸੋ ਆਪ ਜੀ ਸਾਰਿਆਂ ਨੂੰ ਵੀ ਬੇਨਤੀ ਹੈਗੀ ਆ, ਸਮਾਜ ਦੇ ਜਿੰਨੇ ਵੀ ਅਮ, ਤਰਨ ਤਾਰਨ ਦੇ ਵਿੱਚ ਹਰ ਆਪਣਾ ਸਮਾਜ ਹੈਗਾ, ਰਿਸਪੈਕਟਡ ਸਾਰੇ ਪਰਿਵਾਰਾਂ ਨੂੰ ਅ, ਬੇਨਤੀ ਹੈਗੀ ਆ ਕਿ ਜਰੂਰ ਆਪ ਜੀ ਉਹਨਾਂ ਨੂੰ ਅਮ, ਜਿਤਾਉਣ ਦੀ ਪੂਰੀ ਅ, ਕੋਸ਼ਿਸ਼ ਕਰਨਾ, ਅ, ਕਿਉਂਕਿ ਐਜ਼ ਏ ਵੂਮਨ ਉਹਨਾਂ ਨੇ ਬਹੁਤ ਹੀ ਵੱਡਾ ਸੰਘਰਸ਼ ਕੀਤਾ ਹੈਗਾ। ਜਿਸ ਤਰ੍ਹਾਂ ਕਿ ਆਪ ਜੀ ਸਾਰਿਆਂ ਨੂੰ ਪਤਾ ਕਿ ਲਾਸਟ ਫਿਊ ਵੀਕਸ ਦੇ ਵਿੱਚ ਜੋ ਨਿਊਜ਼ ਦੇਖਣ ਦੇ ਵਿੱਚ ਆ ਰਹੀ ਸੀਗੀ ਮੀਡੀਆ ਦੇ ਥਰੂ, ਜਿਸ ਦੇ ਵਿੱਚ ਕਿ ਜੋ ਐਮਐਲਏ ਜੋ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਦੇ ਵੱਲੋਂ ਅ, ਉਜ਼ਮਾ ਜੀ ਦੇ ਨਾਲ ਔਰ ਉਜ਼ਮਾ ਜੀ ਦੇ ਪਰਿਵਾਰ ਦੇ ਨਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਬਹੁਤ ਹੀ ਬੈਡ ਬਿਹੇਵੀਅਰ ਕੀਤਾ ਗਿਆ, ਕੁੱਟਮਾਰ ਕੀਤੀ ਗਈ ਉਹਨਾਂ ਦੇ ਪਰਿਵਾਰ ਨੂੰ। ਔਰ ਆਪਾਂ ਜਿ ਆਪ ਸਾਰਿਆਂ ਨੇ ਅ, ਦੇਖਿਆ ਹੋਣਾ ਮੀਡੀਆ ਦੇ ਥਰੂ ਕਿਸ ਤਰੀਕੇ ਦੇ ਨਾਲ ਉਹਨਾਂ ਅ, ਉਜ਼ਮਾ ਜੀ ਦੇ ਨਾਲ ਧੱਕਾ ਮੁੱਕੀ ਕੀਤੀ ਗਈ, ਕੁੱਟਮਾਰ ਕੀਤੀ ਗਈ। ਸੋ ਜਿਹੜਾ ਅ, ਜੋ ਇਸ ਦੇ ਵਿੱਚ ਕਾਂਡ ਦੇ ਵਿੱਚ ਸ਼ਾਮਲ ਸੀਗੇ, ਅ, ਜਿਨ੍ਹਾਂ ਦਾ ਨਾਮ ਮਨਜਿੰਦਰ ਅ, ਸਿੰਘ ਲਾਲਪੁਰਾ ਹੈਗਾ, ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਦਿਵਾਉਣ ਦੇ ਵਿੱਚ ਉਜ਼ਮਾ ਜੀ ਦਾ ਔਰ ਸਾਡੇ ਬਾਬਾ ਨਛੱਤਰ ਅ, ਨਾਥ ਜੀ ਦਾ ਬਹੁਤ ਹੀ ਅ, ਵੱਡਾ ਜਿਹੜਾ ਅ, ਮਤਲਬ ਕਿ ਅ, ਸੰਘਰਸ਼ ਉਹਨਾਂ ਨੇ ਕੀਤਾ ਹੈਗਾ ਉਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ। ਦੋ ਹਜ਼ਾਰ ਤੇਰਾਂ ਤੋਂ ਲੈ ਕੇ, ਜਸਟ ਇਮੇਜਿਨ ਕਰੋ ਕਿ ਬਾਰਾਂ ਸਾਲ ਦਾ ਸੰਘਰਸ਼ ਜਿਹੜਾ ਹੈਗਾ ਉਹਨਾਂ ਨੇ ਕੀਤਾ ਹੈਗਾ। ਬਹੁਤ ਹੀ ਅ, ਮਤਲਬ ਕਿ ਉਹਨਾਂ ਨੂੰ ਖਰੀਦਣ ਦੀ ਟਰਾਈ ਕੀਤੀ ਗਈ, ਅ, ਜਿਹੜਾ ਉਹਨਾਂ ਦੇ ਗਵਾਹ ਸੀਗੇ ਉਹਨਾਂ ਨੂੰ ਪੈਸੇ ਦੇਣ ਦੀ ਟਰਾਈ ਕੀਤੀ ਗਈ, ਮਸਲਾ ਜੋ ਹੈਗਾ ਸੀਗਾ ਉਸ ਨੂੰ ਰਫਾ ਦਫਾ ਕਰਨ ਦੀ ਟਰਾਈ ਕੀਤੀ ਗਈ, ਪਰ ਉਜ਼ਮਾ ਜੀ ਦੇ ਵੱਲੋਂ, ਉਜ਼ਮਾ ਜੀ ਦੇ ਪਰਿਵਾਰ ਦੇ ਵੱਲੋਂ ਉਹਨਾਂ ਨੇ ਗਿਵ ਅਪ ਨਹੀਂ ਕੀਤਾ। ਸੋ ਐਜ਼ ਏ ਵੂਮਨ, ਜਿਸ ਤਰ੍ਹਾਂ ਕਿ ਸਮਾਜ ਦੇ ਵਿੱਚ ਹੁਣ ਅ, ਲੜਕੀਆਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਸੀਗਾ ਔਰ ਕੀਤਾ ਜਾ ਰਿਹਾ ਹੈਗਾ, ਉਸ ਦੀ ਲੜਾਈ ਜਿਹੜੀ ਹੈਗੀ ਆ ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ, ਬਹੁਤ ਹੀ ਅ, ਅ, ਮਤਲਬ ਕਿ ਸੰਘਰਸ਼ ਉਹਨਾਂ ਨੇ ਕੀਤਾ ਹੈਗਾ ਲਾਸਟ ਬਾਰਾਂ ਇਅਰਸ ਦੇ ਵਿੱਚ। So as a woman I am fully supporting her. ਮੈਂ ਚਾਹੁੰਦੀ ਹੈਗੀ ਕਿ ਉਜ਼ਮਾ ਜੀ ਇਸ ਅ, ਜੋ ਚੋਣਾਂ ਹੈਗੀਆਂ ਉਸ ਨੂੰ ਜਿੱਤਣ ਔਰ ਜਿੱਤ ਕੇ ਵਿਧਾਨ ਸਭਾ ਦੇ ਮੈਂਬਰ ਬਣਨ, ਔਰ ਤਾਂ ਕਿ ਉਹ ਜਿਹੜੀਆਂ ਲੜਕੀਆਂ ਦੇ ਨਾਲ ਜਿਹੜਾ ਵਿਵਹਾਰ ਹੁੰਦਾ ਹੈਗਾ ਸਮਾਜ ਦੇ ਵਿੱਚ ਦਲਿਤ ਸਮਾਜ ਦੀਆਂ ਕੁੜੀਆਂ ਦੇ ਨਾਲ, ਉਹਨਾਂ ਦੀ ਆਵਾਜ਼ ਬਣ ਸਕਣ। ਔਰ ਅਸੀਂ ਚਾਹੁੰਦੇ ਹੈਗੇ ਹਾਂ ਕਿ ਜੋ ਵੀ ਦਲਿਤ ਸਮਾਜ ਦੇ ਨਾਲ ਜਾਂ ਦਲਿਤ ਪਰਿਵਾਰਾਂ ਦੇ ਨਾਲ ਘਟਨਾਵਾਂ ਹੋ ਰਹੀਆਂ ਹੈਗੀਆਂ ਨੇ, ਕੇਸ ਨੂੰ ਰਫਾ ਦਫਾ ਕਰਨ ਦੀ ਟਰਾਈ ਕੀਤੀ ਜਾ ਰਹੀ ਹੈਗੀ ਆ, ਉਹ ਉਹਨਾਂ ਦੇ ਆਵਾਜ਼ ਬਣਨ। ਉਹਨਾਂ ਨੂੰ ਜਿਤਾਉਣ ਦੇ ਵਿੱਚ ਆਪ ਜੀ ਸਾਰਿਆਂ ਦਾ ਸਹਿਯੋਗ ਦੀ ਜ਼ਰੂਰਤ ਹੈਗੀ ਆ। ਇੰਟਰਨੈਸ਼ਨਲ ਵਾਲਮੀਕਨ ਪਰਿਵਾਰ ਉਹਨਾਂ ਦੇ ਨਾਲ ਹਰ ਇੱਕ ਤਰੀਕੇ ਦੇ ਨਾਲ ਖੜਾ ਹੈਗਾ। ਸੋ ਆਪ ਜੀ ਨੂੰ ਦੁਬਾਰਾ ਬੇਨਤੀ ਕਰ ਰਹੀ ਹੈਗੀ ਆ ਕਿ ਜੋ ਵਿਧਾਨ ਸਭਾ ਹਲਕਾ ਤਰਨ ਤਾਰਨ ਦੇ ਜੋ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਨੇ ਉਹਨਾਂ ਦੇ ਵਿੱਚ ਆਜ਼ਾਦ ਉਮੀਦਵਾਰ ਹਰਵਿੰਦਰ ਕੌਰ ਉਸਮਾ ਜੀ ਜੋ ਖੜੇ ਨੇ, ਉਹਨਾਂ ਨੂੰ ਜਿਤਾਉਣ ਦੇ ਵਿੱਚ ਜ਼ਰੂਰ ਹੈਲਪ ਕਰੋ ਜੀ। ਸੋ ਜੈ ਵਾਲਮੀਕੀ ਜੀ, ਜੈ ਭੀਮ ਜੀ।